ਕਾਂਡ ਹੋਇਆ, ਗੋਲੂ ਪੰਡਤ ਨੂੰ ਜਿਹੜਾ ਗੋਲੀਆਂ ਵੱਜੀਆਂ, ਉਹ ਅੱਜ ਤਰੀਕ ਤੇ ਆਉਣ ਕਰਕੇ, ਦੋਵਾਂ ਦਾ ਆਮਣਾ ਸਾਹਮਣਾ ਹੋਣ ਕਰਕੇ ਉਹ ਮੇਰੇ ਤੇ ਹੈਵੀ ਹੁੰਦਾ ਸੀ। ਠੀਕ ਹੈ ਜੀ। ਇਹਨਾਂ ਨੇ ਮੇਰੇ ਪਹਿਲਾਂ ਵੀ ਸੱਟਾਂ ਮਾਰੀਆਂ ਸੀ। ਇਹ ਜਿੱਥੇ ਵੀ ਫੜੇ ਜਾਂਦੇ ਉੱਥੇ ਮੇਰਾ ਨਾਂ ਲੈਂਦੇ ਵੀ ਇਹ ਗੱਗੀ ਮਾਰਨਾ, ਗੱਗੀ ਲਾਹੌਰੀਏ ਨੂੰ ਮਾਰਨਾ। ਠੀਕ ਹੈ ਜੀ। ਜਿਹੜਾ ਕੋਈ ਵੀ ਕੋਈ ਨਜਾਇਜ਼ ਤੰਗ ਨਾ ਕੀਤਾ ਜਾਵੇ ਕਿਸੇ ਨੂੰ, ਇਹ ਮੈਂ ਕੀਤਾ। ਜਿਹੜਾ ਇਹ ਗੋਲੂ ਪੰਡਤ ਤੇ ਜੀਤਾ ਆਂਦੇ ਸੀ ਨਾ ਵੀ ਗੱਗੀ ਮਾਰਨਾ ਸੀ, ਗੱਗੀ ਲਾਹੌਰੀਆ ਮਾਰਨਾ, ਇਹਨਾਂ ਨੂੰ ਆਖੋ ਹੁਣ ਮਾਰ ਲੋ। ਠੀਕ ਹੈ। ਗੱਗੀ ਨੂੰ ਮਾਰਨਾ ਕਿਤੇ ਸੌਖਾ ਨਹੀਂਗਾ। ਕੋਈ ਗੱਲ ਨਹੀਂ, ਸਮਾਂ ਆਊਗਾ, ਤੁਸੀਂ ਹੁਣ ਕੱਢ ਲਿਆ ਜੇ। ਜਿਹੜਾ ਮੇਰੇ ਸੱਟਾਂ ਮਾਰੀਆਂ ਸੀ ਤੁਸੀਂ, ਮੈਂ ਤਾਂ ਕੱਢ ਲਈ ਆਪਦੀ। ਤੁਸੀਂ ਆਂਦੇ ਸੀ ਨਾ ਵੀ ਗੱਗੀ ਲਾਹੌਰੀਆ ਮਾਰਨਾ, ਜਿੱਥੇ ਫੜੇ ਜਾਂਦੇ ਸੀ, ਜਿੱਥੇ ਵੀ ਕੋਈ ਰਿਮਾਂਡ ਹੁੰਦਾ ਸੀ, ਉੱਥੇ ਆਂਦੇ ਸੀ ਵੀ ਗੱਗੀ ਨੂੰ ਮਾਰਨਾ। ਮਾਰ ਲਓ ਹੁਣ ਗੱਗੀ ਨੂੰ। ਠੀਕ ਹੈ।
ਦੇਖੋ, ਇਹ ਜਿਹੜਾ ਇੰਸੀਡੈਂਟ ਇੱਥੇ ਅੱਜ ਅਬੋਹਰ ਵਿਖੇ ਵਾਪਰਿਆ, ਸਾਰੀਆਂ ਟੀਮਾਂ ਸਾਡੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਨੇ। ਅਲੱਗ-ਅਲੱਗ ਟੀਮਾਂ ਨੂੰ ਅਲੱਗ-ਅਲੱਗ ਜੌਬਸ ਦਿੱਤੀਆਂ ਗਈਆਂ ਨੇ। ਸਾਡੇ ਕੋਲ ਲੀਡਸ ਆਈਆਂ ਨੇ, ਅਸੀਂ ਉਹਨਾਂ ਲੀਡਸ ਉੱਪਰ ਕੰਮ ਕਰ ਰਹੇ ਹਾਂ ਔਰ ਅਸੀਂ ਕਿਸੇ ਵੀ ਕਲਪਰੇਟ ਨੂੰ ਬਿਲਕੁਲ ਸਪੇਅਰ ਨਹੀਂ ਕਰਾਂਗੇ ਕਿਸੇ ਵੀ ਹਾਲਤ ਦੇ ਵਿੱਚ।
ਕਾਰਨ ਕੀ ਰਿਹਾ ਸਰ ਜਿਹੜਾ ਕਿ ਇੰਨਾ ਜਿਹੜਾ ਇਸ਼ੂ ਬਣਾ?
ਅ, ਅਜੇ ਤੱਕ ਜੋ ਸਾਹਮਣੇ ਆ ਰਹੀ ਗੱਲ ਕਿ ਇਹਨਾਂ ਦੋਨਾਂ ਦੀ ਆਪਸ 'ਚ ਪਰਸਨਲ ਰਾਈਵਲਰੀ ਚੱਲ ਰਹੀ ਸੀਗੀ ਔਰ ਇਸ ਕਰਕੇ ਹੀ ਇਹ- ਇਹਨਾਂ ਨੇ ਅੱਜ ਇਹ ਘਟਨਾ ਨੂੰ ਅੰਜਾਮ ਦਿੱਤਾ।
ਸਰ, ਕਿੰਨੇ ਲੋਕਾਂ ਤੇ ਮਾਮਲਾ ਦਰਜ ਕਰ ਲਿਆ ਹੁਣ ਤੱਕ?
ਇਹ ਚਾਰ ਬੰਦਿਆਂ ਦੇ ਐਫ ਆਈ ਆਰ ਦਰਜ ਕੀਤੀ ਹੈਗੀ ਤੇ ਉਸ ਦੇ ਬਾਕੀ
ਸਰ, ਮੁੱਖ ਆਰੋਪੀ ਕੌਣ ਹੈ?
ਜਿਹੜਾ ਅ, ਗੱਗੀ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਉਹਨੇ ਜ਼ਿੰਮੇਵਾਰੀ ਲਿੱਤੀ ਹੈ।
ਕੋਈ ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਹਾਂ, ਸਾਰਾ ਦੇਖ ਰਹੇ ਹਾਂ ਜੀ।
ਉਹਨੇ ਸਰ ਇੰਨਾ ਹੀ ਕਿਹਾ ਵੀ ਕਿਤੇ ਮੇਰੀ ਇਕੱਲੇ ਦੀ ਜ਼ਿੰਮੇਵਾਰੀ ਹੈ, ਹੋਰ ਕਿਸੇ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਕੀ ਹੈ ਮਾਮਲਾ?
ਜਿਹੜਾ ਵੀ ਇਨਵੋਲਵਡ ਹੋਏਗਾ ਜੀ, ਬਿਲਕੁਲ ਸਪੇਅਰ ਨਹੀਂ ਕੀਤਾ ਜਾਏਗਾ ਕਿਸੇ ਵੀ ਸੂਰਤ ਦੇ ਵਿੱਚ।
ਸਰ, ਕਿਹਦੇ ਬਿਆਨਾਂ ਤੇ ਪਰਚਾ ਦਰਜ ਕਰ ਰਹੇ ਹੋ ਜੀ?
ਕੋਈ ਮਰਸੀ ਨਹੀਂ ਕਿਸੇ ਦੇ।
ਕਿਸ ਦੇ ਬਿਆਨ ਤੇ ਪਰਚਾ ਦਰਜ
ਸਰ, ਇਹ ਪਰਚਾ ਕਿੰਨਾ ਬਿਆਨਾਂ ਤੇ ਹੈ?
ਉਹ ਜਿਹੜੇ ਜਿਹਨਾਂ ਡੈਥ ਹੋਈ ਉਹਨਾਂ ਦੇ ਫਾਦਰ ਦੇ।
ਕਿਹੜੀ ਕਿਹੜੀ ਤਰ੍ਹਾਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸਰ?
ਮਰਡਰ ਦੀਆਂ ਨੇ, ਆਰਮਜ਼ ਐਕਟ ਦੀਆਂ ਨੇ, ਬਾਕੀ ਪਰਚੀਆਂ ਸਰ।
ਸਰ, ਸਰ ਪਹਿਲੇ ਕਈ ਮਾਮਲੇ ਦਰਜ
ਕੋਈ ਲੰਘ ਕੇ ਗਏ ਸੀ ਦਫ਼ਤਰ ਦੇ ਕੋਈ?
ਉਹ ਦੇਖੋ, ਉਹ ਹੈ ਨਾ, ਅਸੀਂ ਜਿਹੜੀਆਂ ਲੀਡਸ ਤੇ ਕੰਮ ਕਰ ਰਹੇ ਹਾਂ, ਜੇ ਪਹਿਲਾਂ ਮੈਂ ਐਕਸਪੋਜ਼ ਕਰੂੰਗਾ ਤਾਂ ਫਿਰ ਅਗਲੇ ਵੀ ਅਲਰਟ ਹੋ ਸਕਦੇ ਆ। ਇਸ ਕਰਕੇ ਸਾਨੂੰ ਉਹ ਮੈਂ ਇਸ ਤੋਂ ਬਾਅਦ ਹੀ ਬਰੀਫ ਕਰ ਪਾਉਂਗਾ।
ਸਰ, ਦੋਨੇ ਗੈਂਗ ਜੀ ਹੈ, ਦੋਨੇ ਗੈਂਗ ਹੀ ਬਣਾਏ ਹੋਏ ਸੀ ਜਾਂ ਸਿੰਪਲ ਕੀ ਸੀ ਇਹਨਾਂ ਦਾ ਰੰਜਿਸ਼?
ਰਾਈਵਲਰੀ ਹੈ, ਅਜੇ ਤੱਕ ਤਾਂ ਗੱਲ ਰਾਈਵਲਰੀ ਸਾਹਮਣੇ ਆ ਰਹੀ ਹੈਗੀ, ਕੋਈ ਓਪਨ ਕੋਈ ਗੈਂਗ ਵਾਲੀ ਗੱਲ ਲੱਗੀ ਨਹੀਂ ਅਜੇ।
ਸਰ, ਕੱਲ ਪੁਲਿਸ ਪ੍ਰਸ਼ਾਸਨ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਸੀ ਤਾਂ ਅੱਜ ਇਸ ਤਰ੍ਹਾਂ ਦੀ ਘਟਨਾ ਹੋਈ ਹੈ। ਸ਼ਹਿਰ ਵਾਸੀ ਆਪਣੇ ਆਪ ਨੂੰ ਕਿਸ ਤਰ੍ਹਾਂ ਸੁਰੱਖਿਅਤ ਮਹਿਸੂਸ ਕਰਨਗੇ ਜੀ?
ਮੈਂ ਅਸ਼ੋਰੈਂਸ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਵੀ ਕੋਈ ਬੰਦਾ ਕਿਸੇ ਵੀ ਸੂਰਤ 'ਚ ਸਪੇਅਰ ਨਹੀਂ ਕੀਤਾ ਜਾਏਗਾ। ਬਿਲਕੁਲ ਅਸੀਂ ਅਸ਼ੋਰੈਂਸ ਦਿੰਦੇ ਹਾਂ ਜੀ।
ਠੀਕ। ਸਰ, ਇੱਕ ਪੰਜ ਮਹੀਨੇ ਪਹਿਲਾਂ ਕਤਲ ਹੋਇਆ ਸੀਗਾ ਵੀਰ ਸੰਜੇ ਵਰਮਾ ਚਾਲਕ ਦਾ ਜੀ, ਤੇ ਉਹਦੇ ਚ ਵੀ ਅਜੇ ਪੁਲਿਸ ਦੇ ਹੱਥ 'ਚ ਅਸਲ ਦੋਸ਼ੀ ਕਾਬੂ ਨਹੀਂ ਹੋਏ।
ਉਹ ਉਸ ਨੂੰ ਵੀ ਮੈਂ ਸਟੱਡੀ ਕੀਤਾ ਹੈ।